ਸਾਰਾ punjab ਵਿਰੋਧ ਕਰ ਰਿਹਾ ਇੱਕ ਪਾਸੇ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਜੇ ਮੰਨ ਲਓ ਕੋਈ ਵਿਰੋਧ ਹੁੰਦਾ ਤਾਂ ਤੁਸੀਂ punjab ਤੋਂ ਅਲੱਗ ਕਿਉਂ ਚੱਲ ਰਹੇ ਹੋ?
ਮੈਂ ਕੋਈ ਅਲੱਗ ਨਹੀਂ ਚੱਲਦਾ ਪਿਆ ਜੀ। ਅਗਰ ਉਹਨੇ ਸੱਚਾਈ ਦਿਖਾਈ, ਫਿਰ ਸੱਚਾਈ ਯੰਗਸਟਰਾਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਨਾ ਕਿ ਆਹ ਐਕਚੁਅਲ ਦੇ ਵਿੱਚ 1984 ਚ ਆਹ ਕੁਝ ਹੋਇਆ ਸੀ। ਅਸੀਂ punjab ਦੇ ਨਾਗਰਿਕ ਤਾਂ ਅਸੀਂ ਪੰਜਾਬੀ ਹਿੰਦੂ ਆ ਯਾਰ, ਐਦਾਂ ਨਹੀਂ ਹੋ ਸਕਦਾ। ਆਹ ਇਹੋ ਜਿਹੇ ਬਾਬੇ ਖਰਾਬ ਕਰਦੇ ਨੇ ਕੰਮ।
ਵਿਰੋਧ ਕਿਉਂ ਕਰ ਰਹੇ ਹੋ ਤੁਸੀਂ?
ਵਿਰੋਧ ਕਰ ਰਹੇ ਆ, ਉਹਦੇ ਵਿੱਚ ਗਲਤ ਸਾਰਾ ਦਿਖਾਇਆ ਹੋਇਆ। ਚੱਲ ਮੈਂ ਤਾਂ ਛੱਡ ਦਿੰਦੇ ਆ, ਭਿੰਡਰਾਂ ਵਾਲੇ ਸੰਤਾਂ ਨੂੰ ਉਹਨਾਂ ਨੇ ਡੁਪਲੀਕੇਟ ਦਿਖਾਇਆ, ਅੱਜ ਆਪਾਂ ਡੁਪਲੀਕੇਟ ਸੰਤ ਦਿਖਾਤਾ, ਠੀਕ ਹੈ ਨਾ? ਕੱਲ ਨੂੰ ਸਾਡੇ ਨਾਨਕ ਨੂੰ ਵੀ ਗਲਤ ਦਿਖਾਉਣਗੇ, ਡੁਪਲੀਕੇਟ ਬਣਾਉਣਗੇ।
ਸੰਤ ਭਿੰਡਰਾਂ ਵਾਲੇ ਨੂੰ ਗਲਤ ਜਾਂ ਉਹਨੂੰ ਉਹਦਾ ਕਿਰਦਾਰ ਨਿਭਾਇਆ ਗਿਆ, ਉਹ ਕੁਛ ਨਾ ਕੁਛ ਸੀਨ ਦਿਖਾਉਣ ਲਈ ਕਿਰਦਾਰ ਨਿਭਾਇਆ ਜਾਊਗਾ। ਉਹ ਸੰਤ ਆ, ਕੋਈ ਬਾਬਾ ਤਾਂ ਨਹੀਂ ਦੂਜਾ ਬਣ ਗਿਆ। ਤੁਹਾਡੇ ਲਈ ਹੋਊਗਾ ਸੰਤ, ਲੋਕਾਂ ਲਈ ਤਾਂ ਆਮ ਬੰਦਾ ਸੀ।
ਜਦੋਂ ਆਪਾਂ ਮੂਰਤੀਆਂ ਲੈ ਕੇ ਜਾਂਦੇ ਆ, ਜਦੋਂ ਆਪਾਂ ਕੀ ਕਹਿੰਦੇ ਹੁੰਦੇ ਆ, ਝਾਕੀਆਂ ਕੱਢਦੇ ਆ, ਸ਼ਿਵਜੀ ਬਣਾਏ ਹੁੰਦੇ ਆ, ਉਹਨਾਂ ਦੇ ਹੱਥ ਦੇ ਵਿੱਚ ਬੋਤਲਾਂ ਫੜੀਆਂ ਹੁੰਦੀਆਂ ਸ਼ਰਾਬ ਦੀਆਂ। ਉਹਨੂੰ ਤਾਂ ਇਹਨਾਂ ਨੂੰ ਬੋਲ ਨਹੀਂ ਸਕਦੇ, ਇਹਨਾਂ ਦੇ ਮੂੰਹ ਦੇ ਵਿੱਚ ਕਣੀ ਫੁੱਲੇ ਪਏ ਹੋਏ ਆ।
ਜਦੋਂ ਫਿਲਮ ਰਿਲੀਜ਼ ਤੋਂ ਬਾਅਦ ਅਗਰ ਉਹ 'ਚ ਗੱਲ, ਮੈਂ ਬਾਬਾ ਜੀ ਨੂੰ ਆਪ ਕਹੂੰਗਾ।
ਜੇ ਰਿਲੀਜ਼ ਹੋ ਗਈ ਪੱਤਰਕਾਰ ਜੀ, ਜੇ ਰਿਲੀਜ਼ ਹੋ ਗਈ ਤਾਂ ਬੰਦ ਹੀ ਨਹੀਂ ਹੋਣੀ ਉਹ। ਜੇ ਹੁਣ ਭਾਂਬੜ ਲੱਗਿਆ ਥੱਲੇ, ਜੇ ਉਹਨੂੰ ਆਪਾਂ ਪੈਰ ਨਾਲ ਦੱਬ ਲਾਂਗੇ ਨਾ, ਮਸਲਾਂਗੇ, ਤੇ ਉਹ ਭਾਂਬੜ ਨਹੀਂ ਨਿਕਲੂ, ਉਹ ਚਿੰਗਾਰੀ ਫਿਰ ਚਿੰਗਾਰੀ ਦੱਬ ਕੇ ਰਹਿ ਜਾਂਦੀ ਹੁੰਦੀ ਆ। ਜੇ ਉਹ ਆ ਗਈ ਤਾਂ ਭਾਂਬੜ ਹੋ ਜਾਣਾ।
Ranaut ਨੇ ਅਗਰ ਉਸ ਦੌਰਾਨ ਜਦੋਂ ਇੱਥੇ ਲੱਗਿਆ ਸੀ, ਧਰਨਾ ਲੱਗਿਆ ਸੀਗਾ ਦਿੱਲੀ ਦੇ ਵਿੱਚ, ਉਹਦੇ 'ਚ ਕੁਝ ਸ਼ਰਾਰਤੀ ਅਨਸਰ ਆਏ ਸੀ, ਯਾਦ ਹੋਣਾ ਤੁਹਾਨੂੰ, ਕਿੰਨੇ ਪੁਲਿਸ ਨੇ ਚੱਕ ਚੱਕ ਕੇ ਅੰਦਰ ਕੀਤੇ ਕੀਤੇ ਨਾ, ਮਾਹੌਲ ਖਰਾਬ ਕਰਨਾ ਸੀ। ਉਹਨੇ ਉਸ ਟਿੱਪਣੀ ਤੇ ਗੱਲ ਕਹੀ ਸੀ ਕਿ ਕੁਝ ਬੰਦੇ ਵਿਕਾਊ ਨੇ ਜਿਹੜੇ ਇੱਥੇ ਆ ਕੇ ਮੈਂ punjab ਦਾ ਜਾਂ ਦਿੱਲੀ ਦਾ ਜਾਂ ਧਰਨੇ ਦਾ ਮਾਹੌਲ ਹੋਰ ਹਿਸਾਬ ਨਾਲ ਬਣਾਉਣਾ ਚਾਹੁੰਦੇ। ਉਹਨੇ ਗਲਤ ਕਹਿ ਦਿੱਤਾ।
ਉਹਨਾਂ ਨੇ ਨਹੀਂ ਕਿਹਾ ਸੀ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਕਿਹਾ ਸੀ।
ਸਾਰਿਆਂ ਨੂੰ ਥੋੜੀ ਕਿਹਾ, ਜਿਹੜੇ ਉੱਥੇ ਪੇੜ ਆ ਗਏ, ਜਿਹੜੇ ਉੱਥੇ ਪੇੜ ਆ ਗਈ, ਜਿਹੜੀ ਪੇੜ, ਗੱਲ ਪਤਾ ਕੀ ਆ ਪੱਤਰਕਾਰ ਸਾਹਿਬ, ਬਣਾਉਂਦੀ ਫਿਰਦੀ ਆ ਉਹ ਮਹਾਰਾਜ।
ਕਿਉਂ ਨਹੀਂ ਕਿਹਾ? ਉਹ ਕਹਿੰਦੇ 300-300 ਰੁਪਏ ਦਾ ਵੇਚਣ ਵਾਲੀਆਂ ਨੇ। ਉਹ ਸਾਡੀਆਂ ਧੀਆਂ ਭੈਣਾਂ ਨੂੰ ਕਿਹਾ ਉਹਨੇ, ਉਹ ਤਾਂ ਹੀ ਉਹਦੇ ਪਈਆਂ ਨੇ। ਸਾਡੀ ਹੈਗੀ ਧੀ ਭੈਣ ਉਹ ਕਰਦੇ, ਪਰ ਹੈ ਉਹ ਖੱਚਾਂ ਵਾਲੇ ਕੰਮ। ਉਹ ਤੁਸੀਂ ਕਹਿੰਦੇ ਆ ਨਹੀਂ, ਤੁਸੀਂ ਕਹਿ ਰਹੇ ਹੋ ਭੈਣ, ਸਾਡੀ ਕੋਈ ਭੈਣ ਨਹੀਂ ਲੱਗਦੀ।
ਛਵੀ ਦਾ ਤਾਂ ਇਹਨਾਂ ਨੂੰ ਡਰ ਪਿਆ ਹੋਇਆ ਕਿ ਸਾਡੀ ਅਸਲੀ ਛਵੀ ਨਾ ਅੱਗੇ ਆ ਜਾਵੇ। ਬਾਬੇ ਨੇ ਉਸ ਟਾਈਮ ਦੇ ਵਿੱਚ ਕੀ ਕੀਤਾ ਸੀ?
ਉਹਦਾ ਹੱਥ ਹੱਥ
ਘਰਾਂ ਚੋਂ ਕੱਢ ਕੱਢ ਕੇ ਧੀਆਂ ਦੀ ਇੱਜ਼ਤਾਂ ਲੁੱਟੀਆਂ ਸੀ ਉਸ ਟਾਈਮ ਇਹਨਾਂ ਦੇ ਬੰਦਿਆਂ ਨੇ। ਉਹ ਡਰਦੇ ਨੇ ਇਹ ਚੀਜ਼ਾਂ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਜੈ ਕੁਮਾਰ। ਸੋਸ਼ਲ ਮੀਡੀਆ ਦੇ ਤਮਾਮ ਚੈਨਲਾਂ ਦੇ ਵਿੱਚ ਐਮਰਜੈਂਸੀ ਮੂਵੀ kangana ranaut ਦੀ ਫਿਲਮ ਰਿਲੀਜ਼ ਹੋਏਗੀ ਕਿ ਨਹੀਂ ਹੋਏਗੀ, ਇਸ ਗੱਲਾਂ ਤੇ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ। ਪਰ ਫਿਲਹਾਲ ਬਹੁਤ ਸਾਰੇ ਜਿਹੜੇ punjab ਦੇ ਲੋਕ ਨੇ, punjab ਦੇ ਲੋਕ ਇਸ ਫਿਲਮ ਦਾ ਜਿਹੜਾ ਵਿਰੋਧ ਕਰ ਰਹੇ ਨੇ ਕਿ ਇਸ ਫਿਲਮ ਨੂੰ ਅਸੀਂ ਰਿਲੀਜ਼ ਨਹੀਂ ਹੋਣ ਦੇਵਾਂਗੇ। ਜੇ punjab ਦੇ ਵਿੱਚ ਇਹ ਫਿਲਮ ਰਿਲੀਜ਼ ਹੁੰਦੀ ਹੈ ਤਾਂ ਵਿਵਾਦ ਵੀ ਹੋ ਸਕਦਾ ਹੈ। ਪਰ ਦੂਜੇ ਪਾਸੇ ਗੱਲ ਕਰੀਏ ਹਿੰਦੂ ਸੰਗਠਨ ਦੀ, ਤਾਂ ਹਿੰਦੂ ਸੰਗਠਨ ਦੇ ਕੁਝ ਲੋਕ ਜਿਹੜੇ ਨੇ ਇਸ ਫਿਲਮ ਦਾ ਜਿਹੜੇ ਸਮਰਥਨ ਕਰ ਰਹੇ ਨੇ ਕਿ ਇਹ ਫਿਲਮ ਅਸੀਂ ਰਿਲੀਜ਼ ਕਰਵਾ ਕੇ ਰਵਾਂਗੇ, punjab ਦੇ ਵਿੱਚ ਲਵਾ ਕੇ ਰਵਾਂਗੇ। ਪਰ ਇਸ ਫਿਲਮ ਤੇ ਆਖਿਰ ਕਿਉਂ ਐਡੀ ਚਰਚਾ ਕਿਉਂ, ਵਿਰੋਧ ਕਿਉਂ ਹੋ ਰਿਹਾ ਹੈ ਤੇ ਵਿਰੋਧ ਜਿਹੜੇ ਸਮਰਥਨ ਦੇ ਨੇ ਉਹ ਸਮਰਥਨ ਕਿਉਂ ਕਰ ਰਹੇ ਨੇ? ਬਹੁਤ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਮੇਰੇ ਨਾਲ ਕੁਲਦੀਪ ਸਿੰਘ ਖਾਲਸਾ, ਜੋ Punjab ਤੋਂ ਤਾਲੁਕਾਤ ਰੱਖਦੇ ਨੇ Nihang Singh ਨੇ, ਇਹਨਾਂ ਨੂੰ ਵੀ ਅੱਜ ਅਸੀਂ ਸਾਰੇ ਗੱਲਾਂ ਤੇ ਚਰਚਾ ਕਰਾਂਗੇ ਵੀ ਆਖਿਰ ਕਿਉਂ ਵਿਰੋਧ ਕਰ ਰਹੇ ਨੇ। ਤੇ ਦੂਜੇ ਪਾਸੇ ਮੇਰੇ ਨਾਲ ਸੈਂਡਵੀ ਪੰਜਾਬੀ, ਜੋ shiv sena ਦੇ ਆਗੂ ਵੀ ਨੇ, ਲਗਾਤਾਰ ਇਸ ਫਿਲਮ ਨੂੰ ਲੈ ਕੇ ਸਮਰਥਨ ਦੇ ਰਹੇ ਨੇ। ਤਾਂ ਗੱਲਬਾਤ ਕਰਦੇ। ਸੈਂਡਵੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ।
ਖਾਲਸਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਹੁਣ ਗੱਲ ਸ਼ੁਰੂ ਕਰਦੇ ਹਾਂ ਆਪਾਂ ਕਿ ਕੰਗਣਾ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਵਾਲੀ ਹੈ, ਥੋੜੇ ਦਿਨਾਂ ਵਾਸਤੇ ਰੋਕ ਦਿੱਤੀ ਗਈ ਹੈ। Punjab ਦੇ ਵਿੱਚ ਲੋਕ ਕਹਿ ਰਹੇ ਨੇ ਕਿ ਅਸੀਂ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਵਾਂਗੇ। ਤੁਸੀਂ ਉਸ ਫਿਲਮ ਨੂੰ ਸਮਰਥਨ ਦੇ ਰਹੇ ਹੋ, ਕੀ ਕਾਰਨ ਕੀ ਹੈ ਤੁਸੀਂ ਸਮਰਥਨ ਦੇ ਰਹੇ ਹੋ ਉਸ ਫਿਲਮ ਨੂੰ?
ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ Punjab ਦੇ ਵਿੱਚ ਕਿਹੜਾ ਬੰਦਾ ਰੋਕ ਰਿਹਾ ਜੀ ਇਹਨੂੰ? Punjab ਪੂਰਾ ਨਾਲ ਆ, ਕੁਝ ਚੁਣਿੰਦੇ ਬੰਦੇ ਨੇ ਜਿਹੜੇ ਆਪਣੀਆਂ ਰੋਟੀਆਂ ਸੇਕਣ ਨੂੰ ਲੱਗੇ ਹੋਏ ਆ। Punjab ਦੀ ਗੱਲ ਕਰੀਏ, Punjab ਦੇ ਵਿੱਚ ਕਿਸੇ ਬੰਦੇ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈਗਾ। ਰਹੀ ਗੱਲ ਕੁਝ ਚੁਣਿੰਦੇ ਬੰਦੇ ਨੇ ਜਿਹੜੇ ਆਪਣੇ ਇਸ ਮੁੱਦਿਆਂ 'ਤੇ ਰੋਟੀਆਂ ਸੇਕਦੇ ਨੇ, ਇਸ ਮੁੱਦਿਆਂ 'ਤੇ ਰੋਟੀ ਆਪਣੀ ਪਹਿਚਾਣ ਬਣਾਉਣ ਲਈ ਇਸ ਮੁੱਦਿਆਂ 'ਤੇ ਰੋਟੀਆਂ ਸੇਕਦੇ ਨੇ। ਮੈਂ ਉਹਨਾਂ ਦੇ ਸ਼ਰੇਆਮ ਮੂੰਹ 'ਤੇ ਗੱਲ ਕਹਿਣਾ ਕਿ Punjab ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ। ਕਿਤੇ ਨਾ ਕਿਤੇ ਉਹਨਾਂ ਨੂੰ ਕਿਤੇ ਇਹ ਡਰ ਤਾਂ ਨਹੀਂ ਪੈ ਗਿਆ ਕਿ ਸਾਡੀ ਸੱਚਾਈ ਅੱਗੇ ਆਊਗੀ। ਬਾਕੀ ਗੱਲ ਹੈ ਕਿ Punjab ਦੀ ਗੱਲ ਆ, Punjab ਕੋਈ ਨਹੀਂ ਵਿਰੋਧ ਕਰ ਰਿਹਾ।
ਤੇ ਖਾਲਸਾ ਜੀ, ਕੀ ਲੱਗਦਾ ਹੈ ਕਿ ਕਹਿ ਰਹੇ ਨੇ ਪੂਰਾ Punjab ਵਿਰੋਧ ਨਹੀਂ ਕਰ ਰਿਹਾ, ਤੁਸੀਂ ਕਹਿੰਦੇ ਹੋ ਵੀ ਸਾਰਾ Punjab ਵਿਰੋਧ ਦੇ ਵਿੱਚ ਖੜਾ ਹੈ, ਵੀ ਪੂਰੇ Punjab ਦੇ ਲੋਕ ਜਿਹੜੇ ਸਿੱਖ ਨੌਜਵਾਨ ਨੇ ਜਾਂ ਸਿੱਖ ਕਮਿਊਨਿਟੀ ਨਾਲ ਬਿਲੋਂਗ ਕਰਦੇ ਨੇ ਵੀ ਅਸੀਂ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਵਾਂਗੇ, ਕਿਉਂ ਕਹਿੰਦੇ ਹੋ ਤੁਸੀਂ?
ਪੂਰਾ ਵਰਲਡ ਕਰਦਾ, ਮੈਂ ਇਕੱਲਾ ਥੋੜੀ ਕਰਦਾ, ਪੂਰਾ ਵਰਲਡ ਕਰਦਾ ਪਿਆ।
ਪਰ ਇਹ ਤਾਂ ਕਹਿ ਰਹੇ ਨੇ ਕਿ ਵੀ Punjab ਦੇ ਕੁਝ ਲੋਕ ਜਿਹੜੇ ਨੇ, ਚੰਦ ਲੋਕ ਨੇ, ਉਹ ਕਰ ਰਹੇ ਨੇ ਸਿਰਫ।
ਉਹ ਕੁਛ shiv sena ਵਾਲੇ ਆ ਨਾ, ਜਿਹੜੇ shiv sena ਵਾਲਿਆਂ ਨੇ ਵਿੱਚ ਹਿੱਸਾ ਪਾਇਆ ਹੋਇਆ, ਉਹ ਕਹਿ ਰਹੇ ਆ ਨਾ ਵੀ ਅਸੀਂ ਚੱਲਣ ਦੇਣੀ ਹੈਗੀ ਆ। ਅਸੀਂ ਤਾਂ ਨਹੀਂ ਕਹਿ ਰਹੇ, ਅਸੀਂ ਤਾਂ ਬੰਦ ਕਰਾਉਣ ਦੇ ਤਰ੍ਹਾਂ ਚ ਆ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਬਾਬਾ ਜੀ ਕਿ ਤੁਹਾਡੇ Nihang Singh ਜਥੇਬੰਦੀਆਂ ਵੱਲੋਂ ਉਸ ਤੋਂ ਇਲਾਵਾ Punjab ਦੇ ਵਿੱਚ ਕਿਹੜਾ ਸਰਦਾਰ ਬੰਦਾ ਜਿਹੜਾ ਵਿਰੋਧ ਕੀਤਾ, ਦੱਸੋ ਨਾ।
ਸਾਰੇ ਕਰਦੇ ਹੈਗੇ ਆ।
ਕਿਹਨੇ ਕੀਤਾ? ਤੁਹਾਡੇ ਚੈਨਲ ਰਾਹੀਂ ਦੱਸ ਦਿਓ ਮੈਨੂੰ, ਵੀਡੀਓ ਦਿਖਾ ਦਿਓ।
ਮੈਂ ਕਹਿੰਦਾ ਸਾਡੇ ਸਾਰੇ ਜਥੇਬੰਦੀਆਂ, ਰਾਜਾ ਰਾਜ ਸਿੰਘ, ਕੁਲਵਿੰਦਰ ਸਿੰਘ, ਉੱਪਰ ਤੱਕ ਸਾਡੇ ਦਰਬਾਰ ਸਾਹਿਬ ਦੇ ਜਿਹੜੇ
ਚਲੋ ਇੱਕ ਮਿੰਟ,
ਨਹੀਂ ਨਹੀਂ, ਵਿਰੋਧ
ਜਥੇਬੰਦੀਆਂ ਨੇ, ਸਾਰਿਆਂ ਨੇ
ਇੱਕ ਮਿੰਟ ਲਈ ਮੇਰੀ ਗੱਲ
ਖਾਲਸਾ ਜੀ, ਖਾਲਸਾ
ਕੀਤਾ ਵਿਰੋਧ।
ਦਾ ਜਵਾਬ ਦਿਓ।
ਤੁਸੀਂ ਕਿੱਦਾਂ
ਜੀ, ਇੱਕ ਮਿੰਟ, ਇੱਕ ਮਿੰਟ, ਇੱਕ
ਮੈਂ
ਕਹੀ ਜਾਂਦੇ ਵੀ ਨਹੀਂ ਕੀਤਾ?
ਮਿੰਟ, ਇੱਕ ਮਿੰਟ।
ਇੱਕ ਗੱਲ ਤਾਂ ਇਹ ਪੁੱਛਣਾ ਚਾਹੁੰਦਾ ਕਿ Punjab ਦੇ ਵਿੱਚ,
ਖਾਲਸਾ ਜੀ, ਵਿਰੋਧ ਕਿਉਂ, ਵਿਰੋਧ ਕਿਉਂ? ਸੈਂਡਵਿਚ ਜੀ, ਵਿਰੋਧ ਕਿਉਂ ਕਰ ਰਹੇ ਹੋ ਤੁਸੀਂ?
ਵਿਰੋਧ ਕਰ ਰਹੇ ਆ, ਉਹਦੇ ਵਿੱਚ ਗਲਤ ਸਾਰਾ ਦਿਖਾਇਆ ਹੋਇਆ। ਚੱਲ ਮੈਂ ਤਾਂ ਛੱਡ ਦਿੰਦੇ ਆ, ਭਿੰਡਰਾਂ ਵਾਲੇ ਸੰਤਾਂ ਨੂੰ ਉਹਨਾਂ ਨੇ ਡੁਪਲੀਕੇਟ ਦਿਖਾਇਆ, ਅੱਜ ਆਪਾਂ ਡੁਪਲੀਕੇਟ ਸੰਤ ਦਿਖਾਤਾ, ਠੀਕ ਹੈ ਨਾ? ਕੱਲ ਨੂੰ ਸਾਡੇ ਨਾਨਕ ਨੂੰ ਵੀ ਗਲਤ ਦਿਖਾਉਣਗੇ, ਡੁਪਲੀਕੇਟ ਬਣਾਉਣਗੇ। ਇਹਨਾਂ ਦੇ ਧਰਮ, ਹਿੰਦੂ ਧਰਮ ਦੇ ਵਿੱਚ, ਮੈਂ ਸਾਰੇ ਗੱਲ, ਹਿੰਦੂ ਧਰਮ ਦੇ ਵਿੱਚ ਕੁਛ ਜਦੋਂ ਆਪਾਂ ਮੂਰਤੀਆਂ ਲੈ ਕੇ ਜਾਂਦੇ ਆ, ਜਦੋਂ ਆਪਾਂ ਕੀ ਕਹਿੰਦੇ ਹੁੰਦੇ ਆ, ਝਾਕੀਆਂ ਕੱਢਦੇ ਆ, ਸ਼ਿਵਜੀ ਬਣਾਏ ਹੁੰਦੇ ਆ, ਉਹਨਾਂ ਦੇ ਹੱਥ ਦੇ ਵਿੱਚ ਬੋਤਲਾਂ ਫੜੀਆਂ ਹੁੰਦੀਆਂ ਸ਼ਰਾਬ ਦੀਆਂ। ਉਹਨੂੰ ਤਾਂ ਇਹਨਾਂ ਨੂੰ ਬੋਲ ਨਹੀਂ ਸਕਦੇ, ਇਹਨਾਂ ਦੇ ਮੂੰਹ ਦੇ ਵਿੱਚ ਕਣੀ ਫੁੱਲੇ ਪਏ ਹੋਏ ਆ, ਉਹ ਬੋਲਣਾ ਚਾਹੀਦਾ ਨਾ।
ਚਲੋ ਮੈਂ ਇੱਕ ਗੱਲ ਤੁਹਾਨੂੰ ਤੁਹਾਡੀ ਨੌਲੇਜ ਲਈ ਦੱਸਦਾ, ਜਦੋਂ ਇਦਾਂ ਦਾ ਕੋਈ ਕੰਮ ਹੁੰਦਾ, ਪਹਿਲੀ ਗੱਲ ਤਾਂ ਜਿੰਨੀਆਂ ਝਾਂਕੀਆਂ ਨਿਕਲਦੇ ਸੀ, ਜਿੰਨੇ ਉਹਦੇ 'ਚ ਜਾਗਰਣ ਦੇ ਵਿੱਚ ਜੋ ਗਲਤ ਹੁੰਦਾ ਸੀ, ਅਸੀਂ ਸਾਰਾ ਬੰਦ ਕਰਾਇਆ ਵਾ ਪੂਰੇ ਹਿੰਦੁਸਤਾਨ ਦੇ ਵਿੱਚ ਨਾ ਰਹਿਣਾ।
ਨਹੀਂ ਬੰਦ ਕਰਾਇਆ। ਕਿੱਥੇ ਬੰਦ ਕਰਾਇਆ? ਚੱਲ ਹੁਣ ਦਿਖਾਉਣਾ ਮੈਂ ਤੁਹਾਨੂੰ, ਹੁਣੇ ਦਿਖਾ ਨਾਇਕ ਦੀ ਚੱਲ ਚੱਲ ਵੜੇ ਹੋਇਓ।
ਸੁਣੀ ਚੱਲੋ, ਸੁਣੀ ਹੋਰ ਸੁਣੀ ਚੱਲੋ, ਹੋਰ ਸੁਣੀ ਚੱਲੋ। ਦੂਜੀ ਗੱਲ ਰਹੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਫਿਲਮ ਹਜੇ ਰਿਲੀਜ਼ ਹੋਈ, ਬਾਬਾ ਜੀ ਨੂੰ ਕੋਈ ਵਿਰੋਧ ਕਿਹੜਾ? ਬਾਬਾ ਜੀ ਨੇ ਸਿਰਫ ਜਾਣ ਕੇ ਬਾਬਾ ਜੀ ਨੂੰ ਚਾਹੀਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁੱਦਾ, ਬਾਬਾ ਜੀ ਕੋਈ ਮੁੱਦਾ ਨਹੀਂ ਆ ਵਿਰੋਧ ਹਾ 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 ਕਰਨ ਲੱਗੇ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀਰ, ਅਜੇ ਫਿਲਮ ਰਿਲੀਜ਼ ਨਹੀਂ ਹੋਈ, ਤੁਹਾਨੂੰ ਇਹਨਾਂ 'ਚ ਅਪਰਾਧਜਨਕ ਕਿਹੜਾ ਕੋਈ ਇਤਰਾਜ਼ ਹੈ, ਕਿਹੜਾ ਸੀਨ 'ਚ ਇਤਰਾਜ਼ ਹੈ? ਇਹ ਕਹਿੰਦੇ ਸੰਤ ਭਿੰਡਰਾਂ ਵਾਲੇ ਨੂੰ ਗਲਤ ਜਾਂ ਉਹਨੂੰ ਉਹਦਾ ਕਿਰਦਾਰ ਨਿਭਾਇਆ ਗਿਆ। ਉਹ ਕੁਛ ਨਾ ਕੁਛ ਸੀਨ ਦਿਖਾਉਣ ਲਈ ਕਿਰਦਾਰ ਨਿਭਾਇਆ ਜਾਊਗਾ। ਉਹ ਸੰਤ ਆ, ਕੋਈ ਬਾਬਾ ਤਾਂ ਨਹੀਂ ਦੂਜਾ ਬਣ ਗਿਆ। ਤੁਹਾਡੇ ਲਈ ਹੋਊਗਾ ਸੰਤ, ਲੋਕਾਂ ਲਈ ਤਾਂ ਆਮ ਬੰਦਾ ਸੀ।
ਆਮ ਬੰਦਾ ਕਿੱਦਾਂ ਸੀਗਾ? ਮੈਂ ਚੱਲ ਇਹ ਗੱਲ ਛੱਡਦੇ ਆ, ਤੂੰ ਕਹਿੰਦਾ ਇੰਦਰਾ ਗਾਂਧੀ ਨੂੰ ਤੁਸੀਂ ਕੀ ਮੰਨਦੇ ਹੋ? ਮਾਂ ਮੰਨਦੇ ਹੋ?
ਇੰਦਰਾ ਗਾਂਧੀ ਨੂੰ ਪੀਐਮ ਮੰਨਦੇ ਸੀ, ਇੰਦਰਾ ਗਾਂਧੀ ਨੂੰ ਪੀਐਮ ਮੰਨਦੇ, ਪ੍ਰਾਈਮ ਮਿਨਿਸਟਰ ਮੰਨਦੇ ਅਸੀਂ, ਉਹ ਪ੍ਰਾਈਮ ਮਿਨਿਸਟਰ ਸੀ ਹਿੰਦੁਸਤਾਨ ਦੀ।
ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ? ਨਹੀਂ, ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ? ਪ੍ਰਾਈਮ ਮਿਨਿਸਟਰ ਮੰਨਦੇ ਹੋ? ਹਿੰਦੁਸਤਾਨ ਦੀ ਹੈ ਨਾ, ਮੰਨਦੇ ਹੋ ਉਹਨੂੰ? ਉਹਦੇ ਵਿੱਚ ਟ੍ਰੇਲਰ ਦੇਖਿਆ ਤੂੰ? ਉਹਦੇ ਫਿਲਮ ਦਾ ਟ੍ਰੇਲਰ ਜਿਹੜਾ ਆਇਆ, ਟ੍ਰੇਲਰ, ਫਿਲਮ ਦਾ ਟ੍ਰੇਲਰ ਦੇਖਿਆ ਤੂੰ?
ਕੀ ਦੇਖਿਆ? ਕੀ ਹੈ ਟ੍ਰੇਲਰ? ਮੈਂ ਕੋਈ ਟ੍ਰੇਲਰ ਨਹੀਂ ਦੇਖਿਆ। ਮੈਨੂੰ ਇੱਕ ਮਿੰਟ ਲਈ ਟ੍ਰੇਲਰ ਫਿਲਮ ਦਿਖਾਓ।
ਫਿਰ ਤੂੰ ਗੱਲ ਕਿੱਦਾਂ ਕਰਦਾ? ਮੈਨੂੰ ਇਹ ਇੱਕ ਸਕਿੰਟ, ਇੱਕ ਪਹਿਲਾਂ ਮੇਰੀ ਗੱਲ, ਵੀਡੀਓ ਮੈਂ ਵੀਡੀਓ 'ਚ ਤੂੰ ਦੇਖੀ ਆ?
ਤੁਸੀਂ ਫਿਲਮ ਦੇਖੀ ਆ? ਤੁਸੀਂ ਫਿਲਮ ਦੇਖੀ ਆ?
ਤੁਸੀਂ ਇੱਕ ਮਿੰਟ, ਤੁਸੀਂ ਦੇਖੀ
ਨਹੀਂ, ਤੂੰ ਦੇਖੀ ਆ?
ਮੈਂ ਦੇਖੀ ਆ।
ਹਾਂ,
ਪੂਰੀ ਫਿਲਮ ਦੇਖੀ ਤੁਸੀਂ?
ਮੈਂ
ਕਿੱਥੇ ਦੇਖੀ? ਫਿਲਮ ਰਿਲੀਜ਼
ਫਿਲਮ ਦੇਖੀ?
ਟ੍ਰੇਲਰ 'ਚ ਮੈਨੂੰ ਤਾਂ ਕੋਈ ਟ੍ਰੇਲਰ ਦੇਖਿਆ ਨਹੀਂ।
ਹੀ ਨਹੀਂ ਹੋਈ, ਫਿਲਮ ਕਿੱਥੇ ਦੇਖ ਲਈ?
ਮੈਂ ਤਾਂ ਟ੍ਰੇਲਰ ਦੇ ਵਿੱਚ ਕੋਈ ਮੈਨੂੰ ਇਤਰਾਜ਼ਜਨਕ ਤਾਂ ਕੋਈ ਲੱਗਿਆ ਹੀ ਨਹੀਂ ਕਿਸੇ ਤਰ੍ਹਾਂ ਦਾ ਵੀ ਆ ਬਾਬਾ ਜੀ ਨੂੰ ਲੱਗਿਆ ਵਾ।
ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਹਾਲੇ, ਦੇਖ ਕਿੱਥੋਂ ਲਈ ਤੁਸੀਂ?
ਤਰਾਜ ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਮੇਰੀ ਇੱਕ ਮਿੰਟ।
ਗੱਲ ਤਾਂ ਮੇਰਾ ਤਾਂ ਮਕਸਦ ਹੀ ਹੈ, ਮੁੱਦਾ ਤਾਂ ਇਹ ਹੈ ਕਿ ਫਿਲਮ ਦੇਖੀ ਨਹੀਂ, ਟ੍ਰੇਲਰ ਤੇ ਆਪਾਂ ਵਿਵਾਦ ਖੜਾ ਕਰੀ ਜਾਂਦੇ ਆ, ਤੇ ਵਿਵਾਦ ਹੈ ਕਿਸ ਚੀਜ਼ ਦਾ?
ਫਿਲਮ ਤੁਸੀਂ ਕਰੀ ਜਾਂਦੇ ਹੋ।
ਅਸੀਂ ਤਾਂ ਕੋਈ ਵਿਵਾਦ ਨਹੀਂ ਕਰਦੇ, ਅਸੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ।
ਕੁਛ ਸਾਹਿਬ ਸੈਨਾ ਵਾਲੇ, ਕੁਛ ਸ਼ਿਵ ਸੈਨਾ ਵਾਲੇ, ਕੁਛ ਸ਼ਿਵ ਸੈਨਾ ਵਾਲੇ, ਇਹਦੇ ਗੱਲ ਤਾਂ ਸੁਣੋ, 2 ਮਿੰਟ ਹੌਸਲਾ ਰੱਖੋ।
ਤੁਸੀਂ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ।
ਤੁਸੀਂ ਕਹਿ ਰਹੇ ਹੋ ਆਪਣਾ ਮਿਨਿਸਟਰ ਸੀਗਾ ਸੀ ਨਾ ਇੰਦਰਾ ਗਾਂਧੀ, ਮੈਨੂੰ ਇਹ ਦੱਸ, ਉਹ ਗੰਜਾ ਜਾਂ ਲਿਬੜਿਆ ਤਿਬੜਿਆ ਜਾਂ ਪਤਾ ਨਹੀਂ ਨਹਾਉਂਦਾ ਜਾਂ ਨਹੀਂ ਨਹਾਉਂਦਾ, ਉਹਦੇ ਤੇ ਹੱਥ ਫੇਰਨ ਡਿਆ। ਕੀ ਗੱਲ, ਮਿਨਿਸਟਰ ਤੇ ਹੱਥ ਫੇਰ ਦੇਣਗੇ ਜਨਾਨੀ?
ਨਹੀਂ, ਕਿਹੜਾ ਹੱਥ ਫੇਰ ਰਿਹਾ?
ਕਿਉਂ? ਦੇਖ ਟੇਲਰ ਤਾਂ ਚੱਲ, ਮੈਂ ਤੈਨੂੰ ਹੁਣ ਦਿਖਾਉਣਾ ਹੈ।
ਕੌਣ ਫੇਰਦਾ ਕੌਣ ਫੇਰਦਾ? ਕਿਹੜਾ ਗੰਜਾ?
ਕਿਉਂ ਨਹੀਂ ਦਿਖਾਉਂਦਾ? ਗੰਜਾ ਜਿਹਾ ਦਿਖਾਉਂਦਾ ਟੇਲਰ ਦੇ ਵਿੱਚ, ਉਹਦੇ ਤੋਂ ਹੱਥ ਫੇਰਦਾ ਪਿਆ, ਐਦਾਂ ਹੱਥ ਫੜਦਾ ਪਿਆ ਕਿ ਰਜਿਸਟਰ ਮਿਨਿਸਟਰ ਸਾਡਾ ਹੱਥ ਫੜੂਗੀ? ਉਹ ਲੰਡੂ ਜਿਹਾ ਬੰਦਾ, ਪਤਾ ਨਹੀਂ ਉਹ ਕਿਹੜਾ ਹੈਗਾ ਕਿਹੜਾ ਨਹੀਂ।
ਤੁਸੀਂ ਮੈਨੂੰ ਇੱਕ ਗੱਲ ਦਾ, ਇੱਕ ਪਾਸੇ ਤਾਂ ਇਹ ਕਹਿੰਦੇ ਪ੍ਰਾਈਮ ਮਿਨਿਸਟਰ ਨੂੰ ਗਲਤ, ਇੱਕ ਪਾਸੇ ਉਹਨਾਂ ਦੇ ਕੋਈ ਹੱਥ ਫੇਰਦਾ ਤੇ ਇਹਨਾਂ ਨੂੰ ਗਲਤੀ ਵੀ ਲੱਗਦੀ। ਸੁਣੋ ਨਾ, ਇੱਕ ਪਾਸੇ ਗੱਲ ਹੋਣਾ, ਇੱਕ ਪਾਸੇ ਹੋ ਜਾਓ, ਜਾਂ ਤਾਂ ਹੋ ਨਾ ਇੱਕ ਪਾਸੇ ਨਾ ਹੋਵੋ।
ਕਿਉਂ ਯਾਰ, ਧੀ ਭੈਣ ਤਾਂ ਹੈ ਨਾ, ਉਹ ਧੀ ਭੈਣ ਤਾਂ ਹੈ ਨਾ, ਧੀ ਭੈਣ ਤਾਂ ਹੈ।
ਪਰ ਤੁਸੀਂ ਫਿਲਮ ਦਾ
ਪਹਿਲਾਂ ਗੱਲ ਸੁਣੋ, ਇੱਕ ਪਾਸੇ ਤਾਂ ਹੋ ਜਾਓ।
ਇੱਕ ਪਾਸੇ ਕਿਉਂ ਤੁਸੀਂ ਮੈਚ ਕਰ ਰਹੇ ਹੋ?
ਤੁਸੀਂ ਹਮਾਇਤ ਕਰ ਰਹੇ ਹੋ, ਫਿਲਮ ਦੇ ਸਮਰਥਨ ਦੇ ਵਿੱਚ ਖੜੇ ਹੋ, ਫਿਲਮ ਦੇ ਸਮਰਥਨ ਦੇ ਵਿੱਚ।
ਹਮਾਇਤ ਕਿਉਂ ਨਾ ਕਰਾਂ? ਇੱਕ ਗੱਲ ਦਾ ਜਵਾਬ ਦਿਓ, ਇੱਕ ਗੱਲ ਦਾ, ਮੇਰੀ ਗੱਲ ਦਾ, ਇੱਕ ਗੱਲ ਦਾ, ਇਹ ਜੱਗ ਜਾਣਦਾ ਜੀ,
ਇਹ ਗੱਲ ਜੱਗ ਜ਼ਾਹਰ ਹੈ, ਇਹ ਗੱਲ ਜੱਗ ਜ਼ਾਹਰ ਹੈ ਕਿ
ਤੁਹਾਡੀ
ਹਿੰਦੁਸਤਾਨ 'ਚ ਸੈਂਸਰ
ਕੰਗਣਾ, ਇੱਕ ਮਿੰਟ,
ਇੱਜ਼ਤ ਦੇ ਉੱਤੇ
ਬੋਰਡ ਲੱਗੀ ਆ,
ਇੱਕ ਸੁਣਨ ਦੀ ਵੀ ਸ਼ਮਤਾ
ਹੱਥ ਫੇਰਦਾ ਪਿਆ ਹਿੰਦੂ ਧਰਮ ਦੇ
ਸੈਂਸਰ ਬੋਰਡ।
ਰੱਖੋ ਸੈਂਡੀ ਜੀ, ਸੁਣਨ ਦੀ ਵੀ ਸ਼ਮਤਾ ਰੱਖੋ।
ਉੱਤੇ।
ਇੱਕ ਪਾਸੇ ਸਾਰੇ ਪੰਜਾਬ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿ ਵੀ kangana ranaut ਵੱਲੋਂ ਪੰਜਾਬੀਆਂ ਨੂੰ ਮਾੜਾ ਆਖਿਆ ਜਾ ਰਿਹਾ ਹੈ। ਤੁਸੀਂ ਦੇਖੀ ਇਹ ਵੀਡੀਓ?
ਕਿਹੜੇ ਕਿਹਨੂੰ ਕਿਹਾ ਮਾੜਾ?
ਤੁਸੀਂ ਨਹੀਂ ਦੇਖੀ?
ਕਿਹਨੇ ਕਿਹਾ ਮਾੜਾ?
ਨਹੀਂ ਦੇਖੀ ਤੁਸੀਂ?
ਭਾਜੀ ਹੁਣ ਸੁਣ ਲਓ ਮੇਰੀ ਗੱਲ।
ਕਿਸਾਨਾਂ ਬਾਰੇ ਮਾੜਾ ਕਿਹਾ ਗਿਆ।
ਅਗਰ kangana ranaut ਨੇ ਅਗਰ ਉਸ ਦੌਰਾਨ ਜਦੋਂ ਇੱਥੇ ਲੱਗਿਆ ਸੀ ਧਰਨਾ ਲੱਗਿਆ ਸੀਗਾ ਦਿੱਲੀ ਦੇ ਵਿੱਚ, ਉਹਦੇ 'ਚ ਕੁਝ ਸ਼ਰਾਰਤੀ ਅਨਸਰ ਆਏ ਸੀ, ਯਾਦ ਹੋਣਾ ਤੁਹਾਨੂੰ, ਕਿੰਨੇ ਪੁਲਿਸ ਨੇ ਚੱਕ ਚੱਕ ਕੇ ਅੰਦਰ ਕੀਤੇ ਨਾ, ਮਾਹੌਲ ਖਰਾਬ ਕਰਨਾ ਸੀ। ਉਹਨੇ ਉਸ ਟਿੱਪਣੀ ਤੇ ਗੱਲ ਕਹੀ ਸੀ ਕਿ ਕੁਝ ਬੰਦੇ ਵਿਕਾਊ ਨੇ ਜਿਹੜੇ ਇੱਥੇ ਆ ਕੇ ਮੈਂ ਪੰਜਾਬ ਦਾ ਜਾਂ ਦਿੱਲੀ ਦਾ ਜਾਂ ਧਰਨੇ ਦਾ ਮਾਹੌਲ ਹੋਰ ਹਿਸਾਬ ਨਾਲ ਬਣਾਉਣਾ ਚਾਹੁੰਦੇ। ਉਹਨੇ ਗਲਤ ਕਹਿ ਦਿੱਤਾ।
ਉਹਨਾਂ ਨੂੰ ਨਹੀਂ ਕਿਹਾ ਸੀ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਕਿਹਾ ਸੀ।
ਸਾਰਿਆਂ ਨੂੰ ਥੋੜੀ ਕਿਹਾ, ਜਿਹੜੇ ਉੱਥੇ ਪੇੜ ਆ ਗਏ, ਜਿਹੜੇ ਉੱਥੇ ਪੇੜ ਆ ਗਈ, ਜਿਹੜੀ ਪੇੜ, ਗੱਲ ਪਤਾ ਕੀ ਆ ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਦੱਸਦਾ,
ਕਿਉਂ ਨਹੀਂ ਕਿਹਾ? ਉਹ ਕਹਿੰਦੇ 3-300 ਰੁਪਏ ਦਾ ਵੇਚਣ ਵਾਲੀਆਂ ਨੇ। ਉਹ ਸਾਡੀਆਂ ਧੀਆਂ ਭੈਣਾਂ ਨੂੰ ਕਿਹਾ ਉਹਨੇ, ਉਹ ਤਾਂ ਹੀ ਉਹਦੇ ਪਈਆਂ ਨੇ।
ਉੱਥੇ ਤਾਂ ਇਹ ਗੱਲ ਵੀ ਕਹਿ ਦਿੱਤੀ ਗਈ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿ ਵੀ ਜਿੱਥੇ ਸ਼ੰਭੂ ਬਾਰਡਰ ਤੇ ਜਿੱਥੇ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ, ਉੱਥੇ ਬਲਾਤਕਾਰ ਵੀ ਹੁੰਦੇ ਨੇ।
ਅਸੀਂ ਦਿਨੋਂ ਦਿਨ,
ਇਹ ਗੱਲ ਵੀ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ।
ਦੇਖੋ ਹੁਣ ਗੱਲ ਤਾਂ ਬਹੁਤ ਦੂਰ ਚੱਲ ਜਾਣੀ ਹੈ, ਫਿਰ ਗੱਲ ਦਾ ਵਿਵਾਦ ਹੋਏ ਨਾ।
ਫਿਰ ਤੁਸੀਂ ਉਧਰ ਸਮਰਥਨ ਕਰ ਰਹੇ ਹੋ।
ਅਗਰ ਮੈਂ ਸੱਚ ਬੋਲਣਾ ਚਾਹਾਂ ਤਾਂ ਗੱਲ ਦਾ ਵਿਵਾਦ ਹੋਏ ਨਾ, ਤੇ ਮੈਂ ਚਾਹੁੰਦਾ ਨਹੀਂ।
ਤੁਸੀਂ ਸੱਚ ਬੋਲੋ, ਸੱਚ ਬੋਲੋ, ਕੀ ਸੱਚ ਹੈ ਦੱਸੋ,
ਸੱਚ ਦਾ ਉੱਥੇ ਬਹੁਤ ਕੁਝ ਹੈ ਜਿਹੜਾ ਤਾਂ ਮੀਡੀਆ ਨੇ ਦਿਖਾਇਆ ਤੱਕ ਨਹੀਂ। ਗੋਦੀ ਮੀਡੀਆ ਨੇ ਬਹੁਤ ਕੁਝ ਉੱਥੇ ਦਿਖਾਇਆ,
ਗੋਦੀ ਮੀਡੀਆ ਦਿਖਾਈ ਆ ਕਿ ਉਹਦਾ ਸਰਕਾਰ ਉਹਦਾ
ਕੀ ਸੱਚ ਹੈ ਦੱਸੋ। ਕੱਲ
ਬਹੁਤ ਇਹੋ ਜਿਹੀ ਚੀਜ਼ਾਂ ਸੀ। ਅਗਰ ਉਹ ਚੀਜ਼ਾਂ ਦਿਖਾ ਦਿੰਦੇ ਤੇ ਸ਼ਾਇਦ ਜਿੰਨੇ ਵੀ ਆਪਣੇ ਜਥੇਬੰਦੀਆਂ ਸੀ, ਜੋ ਕਿਸਾਨ ਜਥੇਬੰਦੀਆਂ ਸੀ, ਸ਼ਾਇਦ ਉਹ ਸ਼ਰਮਨਾਕ ਹੋ ਜਾਂਦੇ। ਪਰ ਮੈਂ ਉਹ ਗੱਲਾਂ ਕਰਨਾ ਨਹੀਂ ਚਾਹੁੰਦਾ, ਨਾ ਮੈਂ ਪੰਜਾਬ ਦਾ ਮਾਹੌਲ ਖਰਾਬ ਹੋਣਾ ਚਾਹੁੰਦਾ। ਗੱਲ ਤਾਂ ਗੱਲ ਆਪਾਂ ਕਰ ਰਹੇ ਸਿਰਫ ਫਿਲਮ ਦੀ।
ਨਹੀਂ, ਜਿਹੜੇ ਸ਼ੰਭੂ ਬਾਰਡਰ ਤੇ ਖੜੇ ਸੀਗੇ, ਤੁਸੀਂ ਕਹਿ ਰਹੇ ਹੋ ਵੀ ਉਹ ਬੰਦਾ ਉੱਥੇ ਗਲਤ ਕੰਮ ਹੁੰਦਾ ਸੀ, ਤੁਸੀਂ ਮੰਨਦੇ ਹੋ ਫਿਰ ਇਸ ਗੱਲ?
ਚਲੋ ਮੈਂ ਇਸ ਟਿੱਪਣੀ ਤੇ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਦੇਖੋ ਉੱਥੇ ਸਾਰੇ ਸਾਡੇ ਧੀਆਂ ਭੈਣਾਂ, ਅਸੀਂ ਵੀ ਗਏ ਸੀ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਥੇ ਗੱਲ ਦੇਸ਼ ਦੀ ਹੋਊਗੀ ਅਸੀਂ ਉੱਥੇ ਵੀ ਖੜੇ। ਗੱਲ ਤਾਂ ਜਾਣ ਬੂਝ ਕੇ ਹਜੇ ਫਿਲਮ ਰਿਲੀਜ਼ ਹੋਈ ਨਹੀਂ, ਗੱਲ ਫਿਲਮ ਤੇ ਆਪਾਂ ਜਿਹੜੀ ਗੱਲ ਕਰਨਾ ਚਾਹੁੰਦੇ ਉਹੀ ਕਰੀਏ, ਆਪਾਂ ਹੋਰ ਮੁੱਦੇ ਤੇ ਨਾ ਜਾਈਏ। ਗੱਲ ਫਿਲਮ ਦੀ ਗੱਲ ਹੋ ਰਹੀ ਹੈ। ਇੱਕ ਮੌਜੂਦਾ MP, member of parliament, Hindustan ਦੀ ਸਰਕਾਰ ਦੀ ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਅਗਰ ਉਹਨੇ ਕੋਈ ਇੱਕ ਉਹ ਆਰਟਿਸਟ ਵੀ ਹੈ, ਅਗਰ ਉਹਨੇ ਕੋਈ ਫਿਲਮ ਬਣਾਤੀ, ਅਗਰ ਫਿਲਮ ਦੇ ਵਿੱਚ ਕੋਈ ਇਤਰਾਜ਼ਜਨਕ ਕੋਈ ਚੀਜ਼ ਹੈ, ਅਸੀਂ ਵੀ ਉਹਦਾ ਵਿਰੋਧ ਕਰਾਂਗੇ। ਅਗਰ ਜਾਣ ਬੁੱਝ ਕੇ ਗੱਲ ਆਈ ਨਹੀਂ, ਕੀਤੀ ਨਹੀਂ, ਪਹਿਲਾਂ ਹੀ ਆਪਾਂ ਉਹਦੇ ਚਰਚਾ ਕਰੀ ਜਾਵੇ ਆਹ ਹੋ ਗਿਆ, ਹੋ ਗਿਆ, ਹੋ ਗਿਆ।
ਮੰਨਦਾ ਮੈਂ ਤੁਹਾਡੀ ਗੱਲ, ਤੁਸੀਂ ਵਿਰੋਧ, ਚਲੋ ਤੁਸੀਂ shiv sena ਵਾਲੇ ਹੋ, ਜਿਹੜੇ ਉਹ ਕੁਛ shiv sena ਵਾਲੇ ਮੇਰੇ ਵੀਰ ਆ, ਮੇਰੇ ਭਰਾ ਨੇ, ਸੱਜਣ ਨੇ, ਹੋਰ ਵੀ ਉਹ ਵਿਰੋਧ ਕਰਦੇ ਪਏ ਆ, ਤੁਸੀਂ ਕਿਉਂ ਕਿਉਂ ਨਹੀਂ ਕਰਦੇ?
ਕਿਹੜੇ ਵਿਰੋਧ ਕਰਦੇ ਪਏ?
ਦੋ shiv sena ਵਾਲੇ, ਤੁਸੀਂ ਡੁਪਲੀਕੇਟ ਸ਼ਿਵ ਸੈਨਾ ਫਿਰ ਨਹੀਂ, ਤੁਸੀਂ ਡੁਪਲੀਕੇਟ ਹੋ ਜਾਂ ਫਿਰ ਉਹ ਅਸਲੀ ਹੋਇਆ ਜਿਹੜੇ ਸਾਡੇ ਯਾਰ ਉਹਨਾਂ ਅਸੀਂ ਅਸਲੀ ਆ, ਅਸਲੀ ਗੁਰੂ ਦੀ ਫੌਜ ਆ ਅਸੀਂ, ਗੁਰੂ ਦੀ ਯਾਰ ਪਛਾਣ ਕਈ ਸੇਵਾ ਕਰਦੇ ਤੇ ਨਕਲੀ ਉਹਦੇ ਵਿੱਚ ਤੁਸੀਂ ਕਹਿ ਰਹੇ ਹੋ, ਇੱਕ ਬੰਦਾ ਕਹਿ ਰਿਹਾ, ਤੁਹਾਡੇ ਬੰਦੇ ਕਹਿ ਰਹੇ ਆ shiv sena ਵਾਲੇ ਵੀ ਅਸੀਂ ਵਿਰੋਧ, ਅਸੀਂ ਉਹ ਕਹਿ ਰਹੇ ਨਹੀਂ ਸੰਤ ਜੀ, ਉਹ ਕਹਿ ਰਹੇ ਆ ਵਿਰੋਧ ਕਰਦੇ ਆ, ਉਹ ਕਹਿੰਦੇ ਅਸੀਂ ਪੰਜਾਬ ਸਿੱਖ ਭਾਈ ਦੇ ਨਾਲ ਆ, ਨੋ ਮਾਸ ਦਾ ਰਿਸ਼ਤਾ ਹੈਗਾ ਹੈਗਾ ਨਾ, ਫਿਰ ਤੁਸੀਂ ਕਿਉਂ ਨਹੀਂ ਵਿਰੋਧ?
ਨਹੀਂ, ਅਸੀਂ ਤੁਸੀਂ Nihang Singh ਕਿਹੜੇ ਹੋ? ਤੁਸੀਂ Nihang Singh ਕਿਹੜੇ ਹੋ? ਡੁਪਲੀਕੇਟ ਹੋ? ਕਿਹੜੇ ਅਸਲੀ? ਅਸਲੀ ਦੀ ਪਹਿਚਾਣ ਕੀ ਹੈ? ਅਸਲੀ ਪਹਿਚਾਣ ਕੀ ਹੁੰਦੀ ਹੈ? ਅਸਲੀ ਨਕਲ ਦੀ ਪਹਿਚਾਣ ਕਿਹੜੀ ਹੁੰਦੀ ਆ? ਨਹੀਂ, ਤੁਸੀਂ ਅਸਲੀ ਨਕਲ ਦੀ ਗੱਲ ਕਿਹੜੀ ਕਰ ਹੈਗਾ?
ਉਹ ਬੰਦੇ ਵਿਰੋਧ ਕਰ ਰਹੇ ਵੀ ਇਹ ਫਿਲਮ ਨਹੀਂ ਚੱਲਣੀ ਚਾਹੀਦੀ, ਗਲਤ ਹੈ।
ਉਹ ਵਿਰੋਧ ਤਾਂ ਤਾਂ ਕਰਾਂਗੇ, ਉਹ ਵਿਰੋਧ।
ਫਿਲਮ ਜੇ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਲੱਗਦਾ ਨਹੀਂ ਕਿ ਤੁਹਾਨੂੰ, ਤੁਸੀਂ ਦੇਖੋ ਸਾਰਾ ਪੰਜਾਬ ਵਿਰੋਧ ਕਰ ਰਿਹਾ ਇੱਕ ਪਾਸੇ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਜੇ ਮੰਨ ਲਓ ਕੋਈ ਵਿਰੋਧ ਹੁੰਦਾ ਤਾਂ ਤੁਸੀਂ ਪੰਜਾਬ ਤੋਂ ਅਲੱਗ ਕਿਉਂ ਚੱਲ ਰਹੇ ਹੋ?
ਮੈਂ ਕੋਈ ਅਲੱਗ ਨਹੀਂ ਚੱਲਦਾ ਪਿਆ ਜੀ। ਮੈਂ ਤੁਹਾਨੂੰ ਅੱਜ ਨਹੀਂ, ਹੁਣ ਵੀ ਤੁਹਾਡੇ ਚੈਨਲ ਤੇ ਵੀ 3 ਵਾਰ 4 ਵਾਰ ਕਹਿਤੀ ਗੱਲ, ਅਗਰ ਉਹਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਅਸੀਂ ਵੀ ਉਹਦਾ ਵਿਰੋਧ ਕਰਾਂਗੇ। ਅਗਰ ਉਹਨੇ ਸੱਚਾਈ ਦਿਖਾਈ, ਫਿਰ ਸੱਚਾਈ ਯੰਗਸਟਰਾਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਨਾ ਕਿ ਆਹ ਐਕਚੁਅਲ ਦੇ ਵਿੱਚ 1984 'ਚ ਆਹ ਕੁਝ ਹੋਇਆ ਸੀ। ਕਿਸੇ ਦੇ ਪਰਸਨਲ ਅਟੈਕ ਤਾਂ ਨਹੀਂ ਨਾ ਹੈਗਾ। ਆਪਾਂ ਉਹਨੂੰ ਦੇਖੀਏ, ਅਗਰ ਤੁਹਾਨੂੰ ਲੱਗਦਾ ਉਹਦੇ 'ਚ ਵਿਰੋਧਤਾ ਹੋਣੀ ਚਾਹੀਦੀ ਸੀ, ਅਸੀਂ ਵੀ ਕਰਾਂਗੇ। ਅਸੀਂ ਵੀ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ ਯਾਰ, ਸਮਝੋ ਮੇਰੀ ਗੱਲ। ਅਸੀਂ ਵੀ ਪੰਜਾਬ ਦੇ ਨਾਗਰਿਕ ਹਾਂ, ਅਸੀਂ ਪੰਜਾਬੀ ਹਿੰਦੂ ਹਾਂ ਯਾਰ, ਐਦਾਂ ਨਹੀਂ ਹੋ ਸਕਦਾ। ਆਹ ਇਹੋ ਜਿਹੇ ਬਾਬੇ ਖਰਾਬ ਕਰਦੇ ਨੇ ਕੰਮ।
ਯਾਰ ਜਿਹੜੇ ਪਤਾ ਗੱਲ ਕੀ ਹੈਗੀ ਆ, ਕੁਛ shiv sena ਵਾਲੇ ਜਿਹੜੇ ਹੈਗੇ ਆ ਨਾ, ਉਹ ਕੋਈ ਜਿਹੜੇ ਆਪਾਂ ਅਸੀਂ ਤਾਂ ਕਹਿੰਦੇ ਆ ਵੀ ਫਿਲਮ ਨਹੀਂ ਚੱਲਣੀ ਚਾਹੀਦੀ, ਨਾ ਫਿਲਮ ਚੱਲਣ ਦੇਣੀ ਆ, ਨਾ ਅਸੀਂ ਲੱਗਣ ਦੇਣੀ ਆ, ਅਸੀਂ ਵਿਰੋਧ ਕਰਾਂਗੇ। ਜਿਹੜੇ ਕੁਛ shiv sena ਵਾਲੇ ਆ ਜਿਹੜੇ ਲਵਾਉਣਾ ਚਾਹੁੰਦੇ ਹੈਗੇ ਆ, ਉਹੀ ਪੰਗਾ ਲੈ ਰਹੇ ਹੈਗੇ ਆ। ਡੁਪਲੀਕੇਟ shiv sena ਵਾਲਾ ਕਹੂੰਗਾ ਮੈਂ, ਅਸਲੀ ਨੂੰ shiv sena ਵਾਲੇ ਜਿਹੜੇ ਅਸਲੀ ਸੀ ਉਹ ਸੀ ਜਿਹੜੇ ਉੱਥੇ ਖੜੇ ਸੀਗੇ, ਜਿਹੜੇ ਤੁਹਾਡੇ ਨਾਲ ਖੜੇ।
ਨਹੀਂ ਬਾਬਾ ਜੀ, ਕੀ ਲੱਗਦਾ ਕਿ ਇਹ ਜਿਹੜੇ 4, 5, 7 ਹੈਗੇ ਨੇ ਵੀ ਇਹਨਾਂ ਨੂੰ ਪ੍ਰਮੋਸ਼ਨ, ਤੁਹਾਨੂੰ ਪ੍ਰਮੋਸ਼ਨ ਤਾਂ ਨਹੀਂ ਆਈ ਕਿ ਵੀ ਫੋਨ ਆਇਆ ਹੋਵੇ ਤੁਸੀਂ ਸਾਡੇ ਫਿਲਮ ਦੀ ਪ੍ਰਮੋਸ਼ਨ
ਅੱਛਾ ਇਹਨਾਂ ਨੂੰ
ਹਿੱਸਾ ਇਹਨਾਂ ਦਾ ਹਿੱਸਾ,
ਕਰੋ?
ਅੱਛਾ ਦੱਸੋ ਇੱਕ ਮਿੰਟ ਲਈ, ਇਹਨਾਂ ਦਾ ਹਿੱਸਾ ਹਨਾ, ਅੱਗੇ ਕਹਿੰਦੇ ਸਾਡੀਆਂ 1984 ਸਾਡੀ ਬੰਦ ਹੋ ਗਈ, ਸਾਡਾ ਕੁਛ ਇੰਨੀ ਦੀ ਬੰਦ ਹੋ ਗਈ ਹੈ, ਉਹਨਾਂ 'ਚ ਹਿੱਸਾ ਸੀ ਇਹਨਾਂ ਦਾ? ਦੱਸੋ ਨਾ। ਅੱਜ ਅਗਰ ਮੰਨ ਲਓ ਆ, ਚਲੋ ਮੰਨ ਲਿਆ ਇਹ ਕਹਿੰਦੇ ਸਾਡਾ ਹਿੱਸਾ, ਇਹਨਾਂ ਤੋਂ ਇਹਨਾਂ ਨੂੰ ਹਿੱਸਾ ਨਹੀਂ ਹੈ ਤਾਂ ਨਹੀਂ ਚੱਲਣ ਦੇ ਰਹੇ।
ਚਲੋ ਇਹਨਾਂ ਦਾ ਹਿੱਸਾ ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਕਿਸਾਨ ਵਿਰੋਧ ਕਿਉਂ ਕਰ ਰਹੇ?
ਮੇਰਾ ਤਾਂ ਹਿੱਸਾ ਸੀ ਯਾਰ।
ਕਿਸਾਨ ਵੀ ਤਾਂ ਵਿਰੋਧ ਕਰ ਰਹੇ ਨੇ, ਕਿਸਾਨ ਸਾਰੇ ਵਿਰੋਧ ਕਰ ਰਹੇ ਨੇ, ਕਿਸਾਨ ਨਜ਼ਰ ਆ ਰਹੇ ਨੇ ਸਾਰੇ ਸੋਸ਼ਲ ਮੀਡੀਆ ਤੇ।
ਕੌਣ ਕਿਸਾਨ ਵਿਰੋਧ ਕਰ ਰਿਹਾ ਭਾਜੀ? ਸੁਣ ਲਓ, ਸੁਣ ਲਓ, ਚਲੋ ਮੈਂ ਇਹ ਨਹੀਂ ਕਹਿੰਦਾ ਵਿਰੋਧ ਕਰਨ, ਹਰ ਬੰਦੇ ਦਾ ਇੱਕ ਹੱਕ ਆ, ਹਰ ਬੰਦੇ ਦਾ ਇੱਕ ਪੰਜਾਬ ਦੇ ਵਿੱਚ ਉਹਨੂੰ ਫਰੀਡਮ ਆ, ਪਰ ਕਮ ਸੇ ਕਮ ਫਿਲਮ ਤਾਂ ਰਿਲੀਜ਼ ਹੋ ਜਾਣ ਦਿਓ। ਜਦੋਂ ਫਿਲਮ ਰਿਲੀਜ਼ ਤੋਂ ਬਾਅਦ ਅਗਰ ਉਹ 'ਚ ਗੱਲ, ਮੈਂ ਬਾਬਾ ਜੀ ਨੂੰ ਆਪ ਕਹੂੰਗਾ
ਜੇ ਰਿਲੀਜ਼ ਹੋ ਗਈ ਪੱਤਰਕਾਰ ਜੀ, ਜੇ ਰਿਲੀਜ਼ ਹੋ ਗਈ ਤਾਂ ਬੰਦ ਹੀ ਨਹੀਂ ਹੋਣੀ ਉਹ। ਜੇ ਪਹਿਲਾਂ ਹੀ ਜੇ ਆਪਾਂ ਗੱਲ ਸੁਣੋ, ਜੇ ਆਪਾਂ ਜੇ ਬੰਦਾ ਆ ਰਿਹਾ ਨਾ, ਜੇ ਉੱਠਦਾ ਪਿਆ, ਜੇ ਹੁਣ ਭਾਂਬੜ ਲੱਗਿਆ ਥੱਲੇ, ਜੇ ਉਹਨੂੰ ਆਪਾਂ ਪੈਰ ਨਾਲ ਦੱਬ ਲਾਂਗੇ ਨਾ, ਮਸਲਾਂਗੇ, ਤੇ ਉਹ ਭਾਂਬੜ ਨਹੀਂ ਨਿਕਲੂ, ਉਹ ਚਿੰਗਾਰੀ ਫਿਰ ਚਿੰਗਾਰੀ ਦੱਬ ਕੇ ਰਹਿ ਜਾਂਦੀ ਹੁੰਦੀ ਆ।
ਕਿਉਂ ਨਹੀਂ ਹੁਣ ਕਿੰਨੀਆਂ ਫਿਲਮਾਂ ਇਹੋ ਜਿਹੀਆਂ ਨੇ।
ਜੇ ਉਹ ਆ ਗਈ ਤਾਂ ਭਾਂਬੜ ਹੋ ਜਾਣਾ, ਪੂਰੇ ਵਰਲਡ 'ਚ ਹਾਹਾਕਾਰ ਹੋ ਜਾਣੀ ਆ। ਫਿਰ shiv sena ਨੇ ਕਹਿਣਾ ਹੀ ਹਾ ਹੀ ਲਾਤੀ ਫਿਲਮ। ਇਹਨਾਂ ਨੇ ਆਹ ਗੱਲ ਕਰਨੀ ਬਾਅਦ ਦੇ ਵਿੱਚ, ਦੇਖ ਲਿਓ ਜੇ ਤੁਸੀਂ।
ਆਹ ਦੇਖੋ, ਹੁਣ ਅਜੇ ਫਿਲਮ ਆਈ ਨਹੀਂ, ਪਹਿਲਾਂ ਹੀ ਹੀ ਹਾ ਕਰਨ ਲੱਗ ਗਏ।
ਇਹ ਲੱਗ ਗਿਆ ਗੱਲ, ਦੇਖਿਆ ਲੱਗ ਗਿਆ ਨਾ ਗੱਲ, ਜੋ ਹੋਊਗੀ ਫਿਰ ਅਸੀਂ ਫਿਰ ਮੂੰਹ 'ਚ ਪਾਵਾਂਗੇ।
ਗੱਲ ਤਾਂ ਇਹਨਾਂ ਨੂੰ ਦੇਖੋ, ਇਹਨਾਂ ਨੂੰ ਕਾਹਦੀ ਖੁਸ਼ੀ ਚੜੀ ਹੈ? ਉਦੋਂ ਵੰਡਦੇ ਹੋ ਤੁਸੀਂ, ਹਾਂ ਉਦੋਂ ਵੰਡ, ਅੱਜ ਰਿਲੀਜ਼ ਹੋ ਗਈ, ਮੈਨੂੰ ਲੱਡੂ ਖਵਾਉਣਗੇ ਕਹਿ ਰਹੇ ਤੁਹਾਡੇ ਮੂੰਹ ਤੇ। ਗੱਲ ਤਾਂ ਇਹ ਕਿ ਕਮ ਸੇ ਕਮ ਕੋਈ ਯਾਰ ਇੱਕ ਤੁੱਕ ਹੋਣਾ ਚਾਹੀਦਾ, ਉਹ ਯਾਰ ਨਜਾਇਜ਼ ਬਹਿਸ ਚੱਲੀ। ਮੈਂ ਸਿਰਫ ਇੱਕ ਬਾਬੇ ਨੂੰ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ, ਅਸੀਂ ਗਲਤ ਹੋ ਸਕਦੇ। ਮੈਨੂੰ ਦਸਾਂ ਗੁਰੂਆਂ ਦਾ ਨਾਂ ਤਾਂ ਦੱਸ ਦੇਣ ਯਾਰ।
ਤੂੰ ਅਸੀਂ ਵੀ ਮੈਂ ਕਹਿੰਦਾ
ਐਡਾ ਬਾਣਾ ਪਾਈ ਫਿਰਦੇ, ਮੈਂ ਤਾਂ ਨਹੀਂ ਬਾਣਾ ਪਾਇਆ। ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ ਮੈਂ ਬਾਣਾ, ਇੱਕ ਮਿੰਟ ਬਾਬਾ ਜੀ ਮੇਰੀ ਗੱਲ ਸੁਣੋ, ਮੈਂ ਬਾਣਾ ਪਾਇਆ, ਮੈਂ ਹਿੰਦੂਆਂ ਦੇ ਕੋਈ ਬੋਧੀ ਕੀਤੀ ਆ, ਕੋਈ ਮੈਂ ਪੰਡਤ ਆ? ਅਗਰ ਇੱਕ ਡਰੈਸਅਪ ਕੋਡ ਹੁੰਦਾ ਨਾ, ਇਹਨਾਂ ਨੇ ਡਰੈਸਅਪ ਕੋਡ ਕੀਤਾ Nihang Singh ਤੇ ਬਾਬਿਆਂ ਬਾਰੇ ਨਹੀਂ ਪਤਾ।
ਮੈਂ ਪਾਇਆ। ਤੂੰ ਕਹਿੰਦਾ ਮੈਂ ਸ਼ਿਵ, ਇਹਨੇ ਕਿਹਾ ਸ਼ਿਵ ਜਿਹੜਾ ਹੈਗਾ ਵੀ shiv sena ਦੇ ਨਾਲ ਆ। ਮੈਂ ਇਹਨਾਂ ਨੂੰ ਕਹਿੰਦਾ ਤੁਹਾਡੇ ਦੇਵੀ ਦੇਵਤੇ ਸੀ ਇੰਨੇ, ਉਹਨਾਂ ਦੇ ਵਿੱਚੋਂ ਸਾਰੇ ਦਾ ਨਾਂ ਹੀ ਦੱਸ ਦਿਓ ਮੈਨੂੰ, ਮੈਨੂੰ ਦੱਸ ਦੇ, ਮੈਂ ਦੱਸਣ ਨੂੰ ਤਿਆਰ ਹਾਂ, ਪਰ ਇਹ ਨਹੀਂ ਦੱਸ ਸਕਦੇ ਕਿ ਕਿੱਧਰ ਸੀ।
ਚਲੋ ਇੱਕ ਮਿੰਟ ਲਈ, ਠੀਕ ਆ, ਮੈਂ ਐਗਰੀ ਕਰਦਾ ਤੁਹਾਡੇ ਚੈਨਲ ਤੇ, ਮੈਂ ਵੀ ਦੱਸੂੰਗਾ, ਪਹਿਲਾਂ ਇਹਨਾਂ ਨੂੰ ਪੁੱਛਿਆ ਜਾਵੇ।
ਪਹਿਲਾਂ ਤੂੰ ਦੱਸ, ਫਿਰ ਮੈਂ ਵੀ ਦੱਸੂਗਾ। ਪਹਿਲਾਂ ਤੂੰ ਦੱਸ, ਪਹਿਲਾਂ ਅਸੀਂ ਤੁਹਾਡੇ
ਪਹਿਲਾਂ ਤੁਸੀਂ ਦੱਸ
ਭਾਜੀ ਸਵਾਲ
ਕੋਲੋਂ ਪੁੱਛਣਾ
ਦਿਓ।
ਪਹਿਲਾ ਸਵਾਲ ਮੇਰਾ ਨਾ ਭਾਜੀ, ਪਹਿਲਾ ਸਵਾਲ ਮੇਰਾ ਨਾ।
ਚਾਹੁੰਦੇ, ਤੁਸੀਂ ਦੱਸ ਦਿਓ ਪਹਿਲਾਂ, ਤੁਸੀਂ ਦੱਸੋ, ਅਸੀਂ ਦੱਸਾਂਗੇ, ਅਸੀਂ ਤਿਆਰ ਬੈਠੇ ਹਾਂ।
ਚਲੋ ਇੱਕ ਮਿੰਟ ਲਈ, ਮੈਂ ਤਾਂ ਕੁਝ ਵੀ ਨਹੀਂ ਆ, ਇੱਕ ਮਿੰਟ ਲਈ ਮੈਂ ਮੰਨ ਲਿਆ ਕਿ ਮੈਂ ਤਾਂ ਪਹਿਲਾਂ ਹੀ ਮੰਨੀ ਜਾਂਦਾ, ਮੈਂ ਤਾਂ ਬਾਬੇ ਨੂੰ ਪਹਿਲਾਂ ਕੀ ਨਾ ਅਸੀਂ ਗਲਤੀ ਮੰਨਦੇ ਹਾਂ।
ਅੱਛਾ ਸੈਂਡਵੀ ਜੀ, ਜਿਵੇਂ ਦੇਖਿਆ ਕਿ ਕਿਸਾਨਾਂ ਨੂੰ ਮਾੜਾ ਬੋਲਿਆ ਉਹਨਾਂ ਨੇ, ਉਸ ਤੋਂ ਬਾਅਦ ਪਹਿਲਾਂ ਵੀ ਕਈ ਵਾਰੀ ਮਾਫੀਆਂ ਮੰਗੀਆਂ ਨੇ kangana ranaut ਨੇ, ਤੇ ਹੁਣ ਫਿਰ ਕੀ ਲੱਗਦਾ ਕਿ ਪਬਲਿਸਿਟੀ ਵਾਸਤੇ ਇਸ ਤਰ੍ਹਾਂ ਦੇ ਸਟੈਂਡ ਜਿਹੜੇ ਖੇਡੇ ਜਾ ਰਹੇ ਨੇ, ਕੀ ਮਤਲਬ ਹੈ ਕੀ ਹੈ, ਕਿਉਂ ਇਸ ਤਰ੍ਹਾਂ ਦੇ ਸਟੈਂਡ ਖੇਡੇ ਜਾ ਰਹੇ?
ਦੇਖੋ ਜੀ, ਉਹ ਹਿੰਦੁਸਤਾਨ ਦੀ ਧੀ ਆ, ਸਾਡੀ ਭੈਣ ਆ।
ਹਿੰਦੁਸਤਾਨ ਦੇ ਵਿੱਚ punjab ਵੀ ਆਉਂਦਾ ਹੈ ਤੇ punjab ਦੇ ਲੋਕਾਂ ਨੂੰ ਮਾੜਾ ਆਖਣਾ ਕਿੱਥੋਂ ਸਹੀ ਹੈ ਇਹ?
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ ਭਾਜੀ, punjab ਹਿੰਦੁਸਤਾਨ 'ਚ ਬਹੁਤ ਸਟੇਟਾਂ ਨੇ, ਠੀਕ ਆ। ਇਕੱਲੀ punjab ਹੀ ਕਿਉਂ ਵਿਰੋਧ ਕਰਦੀ? ਪੰਜਾਬੀ ਤਾਂ ਸਾਰੇ ਪਾਸੇ ਹੀ ਹੈ ਨਾ, ਇਕੱਲਾ punjab ਹੀ ਕਿਉਂ ਵਿਰੋਧ ਕਰਦਾ ਦੱਸੋ ਨਾ? ਕਿਉਂਕਿ ਕੁਛ ਚੁਣਿੰਦੇ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਿਰਫ ਆਪਣੀ ਰੋਜੀ ਰੋਟੀ ਵਾਸਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੀ ਸੋਸ਼ਲ ਮੀਡੀਆ 'ਤੇ ਪੈਸੇ ਕਮਾਉਣ ਵਾਸਤੇ ਇਹ ਲੋਕ ਵਿਰੋਧ ਕਰਦੇ ਨੇ। ਅੱਛਾ, ਇੰਨੇ Nihang Singh ਜਥੇਬੰਦੀ ਉਹ ਕਿਉਂ ਨਹੀਂ ਕਰਦੀਆਂ?
ਪਰ ਜੇ ਇਹ ਵਿਰੋਧ ਕਰਦੇ ਨੇ, ਜੇ ਮੰਨ ਲਓ ਤੁਸੀਂ ਕਹਿ ਵੀ ਦਿੱਤਾ, ਹੁਣ ਇਹ ਵਿਰੋਧ ਕਰਦੇ ਨੇ, 10 ਕਿੰਨੇ ਜਣੇ ਕਹਿ ਰਹੇ ਸੀ ਤੁਸੀਂ?
ਕੌਣ?
10 ਕੁ ਜਾਣੇ,
ਤੁਸੀਂ ਕਿੰਨੇ ਕਹਿ ਰਹੇ ਸੀ? 10 ਕੇ ਜਣੇ?
ਦੋ ਜਿੱਦਾਂ ਇਹ ਕਹਿ ਰਹੇ ਲੰਡੂ, ਦੋ ਚਾਰ ਲੰਡੂ ਹੀ ਨੇ, ਦੱਸੋ।
4 ਕੁ ਜਾਣੇ। ਪੂਰਾ ਬਾਲ ਪੰਜਾਬ ਸਾਡਾ ਕਰ ਰਿਹਾ ਵਿਰੋਧ।
ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇਹ ਪੈਸੇ ਕਮਾ ਰਹੇ, ਫਿਰ ਪੈਸੇ ਤੁਸੀਂ ਵੀ ਕਮਾ ਰਹੇ ਹੋਵੋਗੇ ਸੋਸ਼ਲ ਮੀਡੀਆ ਤੇ।
ਕੁਮਾਰ ਇਹ ਤਾਂ ਇਹਨਾਂ ਦੀ ਪਤਾ ਗੱਲ ਕੀ ਹੈ?
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਸੀਂ ਗੱਲ ਦਾ ਜਵਾਬ ਦਿੰਦੇ ਇਹਨਾਂ ਦੀ।
ਇੱਕ ਸਕਿੰਟ, ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਜਵਾਬ ਦੇਣਾ ਇਹਦੇ ਗੱਲ ਦਾ। ਇਹਨਾਂ ਦਾ ਪਤਾ ਕੀ ਆ? ਇਹਨਾਂ ਦੀ ਪਿੱਛੇ ਵੀਡੀਓ ਚੱਲ ਮੈਂ ਚੱਲਦਾ। ਇਹਨਾਂ ਨੇ ਪ੍ਰਵਾਸੀ ਆਪਣਾ ਹੈਲਟ ਹੋਣ ਵਾਸਤੇ, ਪਰ ਮੈਂ ਨਹੀਂ ਕਹਿ ਰਿਹਾ ਹੈਗਾ, ਪ੍ਰਵਾਸੀ ਕਹਿ ਰਹੇ ਹੈਗੇ ਆ, ਕਹਿੰਦੇ ਵੀ ਅਸੀਂ ਹੈਲਟ ਹੋਣ ਕਰਕੇ ਸੈਂਡੀ ਸਾਡੀਆਂ ਵੀਡੀਓ ਬਣਾਉਂਦਾ ਹੈਗਾ, ਤੇ ਇਹ ਵੀ ਪੈਸੇ ਕਮਾਉਣ ਵਾਸਤੇ ਫਿਰ ਆਪਣੀਆਂ ਵੀਡੀਓ ਚਲਾ ਰਹੇ ਵੀ ਪ੍ਰਵਾਸੀਆਂ ਨੂੰ ਵਿੱਚ ਲੈ ਲਿਆ ਸੀ।
ਬਾਈ ਜੀ ਚਲੋ ਅੱਜ
ਹੁਣ ਫਿਲਮ ਨਹੀਂ ਚੱਲਣ ਦਿੱਤੀ ਜਾਊਗੀ?
ਅਸੀਂ ਨਹੀਂ ਚੱਲਣ ਦੇਵਾਂਗੇ ਫਿਲਮ ਦਾ, ਅਸੀਂ ਪੂਰੀ ਵਿਰੋਧ ਕਰਾਂਗੇ। ਜਿਹੜੀ ਸਾਡੀ ਅਸਲੀ shiv sena ਆ ਗਈ, ਅਸੀਂ ਉਹਨਾਂ ਨਾਲ ਖੜਾਂਗੇ, ਵਿਰੋਧ ਕਰਾਂਗੇ। ਸਾਡੀ ਬਹੁਤ ਮਨ ਦੀ ਗੱਲ ਕੀਤੀ ਉਹ shiv sena ਵਾਲੇ ਨੇ, ਜਿੰਨੇ ਤੁਸੀਂ ਇੰਟਰਵਿਊ ਲੈ ਕੇ ਆਏ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਬਹੁਤ ਵਧੀਆ ਬੰਦੇ ਹੈਗੇ ਆ, ਵੀ ਇੱਦਾਂ ਆਪਾਂ ਜਿਹੜੇ ਅਸਲੀ ਨੌ ਮਾਸ ਦਾ ਰਿਸ਼ਤਾ ਉਹ ਮੰਨਿਆ ਜਾਊਗਾ ਤੇ ਜਿਹੜੇ ਚਾਰ ਕੁ ਲੰਡੂ ਉਹਨਾਂ ਦਾ ਨਹੀਂ ਮੰਨਿਆ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਬਹੁਤ ਵਧੀਆ ਗੱਲ ਆ ਇਹਨਾਂ ਦੀ ਗੱਲ ਕੀਤੀ। ਜਦੋਂ ਲੰਡੂ ਬੰਦੇ ਦੀ ਗੱਲ ਕੀਤੀ, ਲੰਡੂ ਕੁਛ Nihang Singh ਬਹੁਤ ਨੇ ਵਿੱਚ, ਅਤੇ ਅਸੀਂ ਵੀ ਉਹਨਾਂ ਦਾ ਵਿਰੋਧ ਕਰਦੇ ਹਾਂ। ਹਾਂ, ਅਗਰ ਕੋਈ ਜੈਨੂਅਨ ਗੱਲ ਹੋਊਗੀ ਅਸੀਂ ਵੀ ਇਹ ਗੱਲ। ਪਿੱਛੇ ਜੇ ਇਹਨਾਂ ਨੇ ਗੱਲ ਕੀਤੀ ਹੈ ਪ੍ਰਵਾਸੀਆਂ ਦੀ, ਸਾਡੇ ਭਰਾ ਨੇ 70% ਅਤੇ 30% ਦੀ ਗੱਲ ਹੋਈ ਸੀਗੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆ ਗਏ ਜੀ।
ਤੁਸੀਂ ਭਜਾ ਰਹੇ ਸੀ ਉਹਨਾਂ ਨੂੰ ਪਿੱਛੇ।
ਸੁਣ ਲਓ ਪਹਿਲਾਂ ਹੁਣ ਮੇਰੀ ਗੱਲ, ਹੁਣ ਤੁਸੀਂ ਮੇਰੀ ਗੱਲ ਉਹਦੀ ਗੱਲ ਦਾ ਜਵਾਬ ਦੇ ਰਹੇ, ਤੁਹਾਡੀ ਗੱਲ ਦਾ ਨਹੀਂ। 100 'ਚੋਂ 70% ਸਾਡੇ ਭਰਾ ਨੇ, ਸਾਰੀ ਦੁਨੀਆ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ ਕਿ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਚੱਲਦੇ ਪਏ ਨੇ ਪ੍ਰਵਾਸੀਆਂ ਨੂੰ ਲੈ ਕੇ। ਮੈਂ ਨਹੀਂ ਕਹਿੰਦਾ ਉਹ ਵੀ ਸਾਡੇ ਹਿੰਦੁਸਤਾਨ ਦਾ ਹਿੱਸਾ ਵਾ, ਪਰ ਪੰਜਾਬ ਦੇ ਵਿੱਚ ਮੈਂ ਨਹੀਂ ਕਹੂੰਗਾ ਉਹ ਹਰ ਕਮੈਂਟ ਦੇ ਵਿੱਚ ਪੰਜਾਬ ਦਾ ਹਰ ਨਾਗਰਿਕ ਇਹ ਗੱਲ ਕਹੂਗਾ ਕਿ ਪੰਜਾਬ 'ਚ ਪ੍ਰਵਾਸੀਆਂ ਨੇ ਕਿੰਨਾ ਬੁਰਾ ਹਾਲ ਕੀਤਾ ਹੋਇਆ। ਔਰ ਜ਼ਿਆਦਾ ਨਹੀਂ, 100 'ਚੋਂ 70% ਸਾਡੇ ਭਰਾ ਨੇ, ਮੈਂ ਵਾਰ-ਵਾਰ ਕਹਿੰਦਾ, 30% ਜਿਹੜੇ ਸ਼ਰਾਰਤੀ ਅਨਸਰ ਨੇ, ਜਿੱਦਾਂ ਬਾਬੇ ਨੂੰ 100% ਚੱਲੂਗੀ, ਅਸੀਂ ਚਲਵਾਵਾਂਗੇ।
ਹੁਣ ਫਿਲਮ ਚੱਲੂਗੀ ਕੀ ਹੋਊ? ਜੇ ਤੁਹਾਨੂੰ ਕੋਈ ਪੋਸਟਰ ਰਿਲੀਜ਼ ਕਰਨ ਨੂੰ ਦਿੱਤਾ ਜਾਂਦਾ ਤਾਂ ਕਰੋਗੇ?
ਦਿਆਓ, ਮੈਂ ਹੁਣੀ ਕਰ ਦਿੰਦਾ, ਹੁਣੀ ਕਰਾਂਗਾ, ਲਿਆਓ ਪੋਸਟਰ, ਮੈਂ ਕਰਾਂਗਾ।
ਰੀਜ ਹੋਇਆ ਨਹੀਂ ਹੋਣਾ ਹੀ ਨਹੀਂ।
ਕਰੂੰਗਾ। 10 ਦਿਨ ਦਾ ਸਿਰਫ ਡਿਲੇ ਕੀਤਾ ਬਾਬਾ ਜੀ ਨੂੰ, ਐ ਕਹਿੰਦਾ ਕੰਗਨਾ ਸਾਡੀ ਭੈਣ ਬਣਾਉਂਦੀ
ਕੰਗਨਾ ਨੂੰ ਕੋਈ ਅਪੀਲ?
ਸਾਡੀ ਹੈਗੀ ਧੀ ਭੈਣ, ਉਹ ਕਰਦੇ, ਪਰ ਹੈ ਉਹ ਖੱਚਾਂ ਵਾਲੇ ਕੰਮ ਸੀ।
ਫਿਰਦੀ ਆ। ਉਹ ਮਹਾਰਾਜ
ਉਹਨੂੰ ਇਹ ਨਹੀਂ ਕਹਿੰਦੇ ਵੀ ਗਲਤ ਆ।
ਖੱਚਾ ਵਾਲੇ ਕੰਮ ਨਹੀਂ, ਉਹ ਇਹਨਾਂ ਨੂੰ ਡਰ ਪਿਆ ਹੋਇਆ ਅਸਲੀ ਛਵੀ ਦਾ, ਤਾਂ ਇਹਨਾਂ ਨੂੰ ਡਰ ਪਿਆ ਹੋਇਆ ਕਿ ਸਾਡੀ ਅਸਲੀ ਛਵੀ ਨਾ ਅੱਗੇ ਆ ਜਾਵੇ।
ਉਹ ਧੀ ਭੈਣ ਹੈਗੀ ਆ, ਧੀ ਭੈਣ ਸਭ ਦੀ ਆ। ਉਹ ਧੀ ਤੁਸੀਂ ਕਹਿੰਦੇ ਹੈਗੇ ਆ, ਨਹੀਂ ਤੁਸੀਂ ਕਹਿ ਰਹੇ ਹੋ ਭੈਣ, ਸਾਡੀ ਕੋਈ ਭੈਣ ਨਹੀਂ ਲੱਗਦੀ ਉਹਦਾ ਹੱਥ ਹੱਥ
ਬਾਬੇ ਨੇ ਉਸ ਟਾਈਮ ਦੇ ਵਿੱਚ ਕੀ ਕੀਤਾ ਸੀ? ਘਰਾਂ ਚੋਂ ਕੱਢ ਕੱਢ ਕੇ ਧੀਆਂ ਦੀ ਇੱਜ਼ਤਾਂ ਲੁੱਟੀਆਂ ਸੀ ਉਸ ਟਾਈਮ ਇਹਨਾਂ ਦੇ ਬੰਦਿਆਂ ਨੇ। ਉਹ ਡਰਦੇ ਨੇ ਇਹ ਚੀਜ਼ਾਂ ਤੋਂ ਕਿ ਅਸਲੀ ਸੱਚ ਨਾ ਅੱਗੇ ਆ ਜਾਵੇ।
ਅਸੀਂ ਨਹੀਂ ਡਰਦੇ ਗੇ, ਅਸੀਂ ਤੁਸੀਂ ਡਰਦੇ ਹੋ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।